ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਦੀ ਜ਼ਿੰਦਗੀ, ਕਿਵੇਂ ਬਾਹਰ ਦੇ ਲਾਲਚ ਦੇ ਵਿੱਚ ਉਹਦੇ ਮਾਪਿਓ ਨੇ ਉਹਦੀ ਜ਼ਿੰਦਗੀ ਖਰਾਬ ਕੀਤੀ। ਹਰਜੀਤ ਅੱਜ 15 ਸਾਲ ਬਾਅਦ ਕਨੇਡਾ ਤੋਂ ਵਾਪਸ ਆਈ ਸੀ। ਜਦੋਂ ਉਹ ਵਾਪਸ ਆਈ ਤਾਂ ਉਹ ਆਪਣੇ ਘਰ ਦੇ ਦਰਵਾਜ਼ੇ ਅੱਗੇ ਖੜੀ ਆ। ਘਰ ਦੇ ਦਰਵਾਜ਼ੇ ਅੱਗੇ ਖੜੀ ਉਹ ਵੇਖਦੀ ਆ ਕਿ ਘਰ ਨੂੰ ਲੋਕ ਲੱਗਿਆ ਹੋਇਆ, ਤੇ ਜਦੋਂ ਉਹ ਆਪਣੀ ਛੋਟੀ ਚਾਰ ਦੀਵਾਰੀ ਉੱਤੋਂ ਦੀ ਘਰ ਵੱਲ ਵੇਖਦੀ ਆ ਤਾਂ ਘਰ ਦੇ ਜੋ ਹਾਲਾਤ ਸੀ ਉਹਦੇ ਤੋਂ ਵੇਖੇ ਨਹੀਂ ਗਏ। ਉਹ ਆਪਣੇ ਚਾਚੇ ਦੇ ਘਰ ਜਾਂਦੀ ਆ ਤੇ ਚਾਚੀ ਨੂੰ ਮਿਲਦੀ ਆ। ਉਹਦੀ ਚਾਚੀ ਉਹਨੂੰ ਇੰਨੇ ਸਾਲਾਂ ਬਾਅਦ ਇਕੱਲੀ ਨੂੰ ਵੇਖ ਕੇ ਉਦਾਸ ਵੀ ਹੁੰਦੀ ਆ ਤੇ ਖੁਸ਼ ਵੀ ਹੁੰਦੀ ਆ। ਚਾਚੀ ਨੂੰ ਗਲ ਲੱਗ ਕੇ ਮਿਲਦੀ ਆ ਤੇ ਬਹੁਤ ਰੋਂਦੀ ਆ, ਤੇ ਉਹਦੀ ਚਾਚੀ ਕੋਲ ਉਹਨੂੰ ਹੌਸਲਾ ਦੇਣ ਲਈ ਸ਼ਬਦ ਨਹੀਂ ਹੈਗੇ, ਕਿਉਂਕਿ ਹਰਜੀਤ ਕੋਲ ਜੇ ਕੁਝ ਬਚਿਆ ਸੀ ਤਾਂ ਸਿਰਫ ਉਹਦਾ ਆਂਢ ਗੁਆਂਢ ਤੇ ਉਹਦੀ ਚਾਚੀ। ਉਹਦੇ ਬਾਹਰ ਜਾਣ ਤੋਂ ਬਾਅਦ ਉਹਦੇ ਮਾਤਾ ਪਿਤਾ ਨਹੀਂ ਰਹੇ ਸੀ। ਚਲੋ ਉਹ ਚਾਚੀ ਕੋਲ ਬਹਿੰਦੀ ਆ, ਇੰਨੇ ਨੂੰ ਚਾਚੀ ਦੀ ਕੁੜੀ ਬਾਹਰ ਆਉਂਦੀ ਆ, ਉਹਨੂੰ ਮਿਲਦੀ ਆ ਤੇ ਉਹਦੀ ਚਾਚੀ ਕਹਿੰਦੀ ਆ ਕਿ ਭੈਣ ਨੂੰ ਅੰਦਰ ਲੈ ਜਾ। ਤੇ ਉਹ ਕਹਿੰਦੀ ਆ, ਹਰਜੀਤ, ਇੰਨੇ ਸਾਲ ਤੂੰ ਗਈ ਰਹੀ, ਮੁੜ ਕੇ ਤੂੰ ਆਈ ਨਹੀਂ ਪੁੱਤ, ਕੀ ਮਜਬੂਰੀ ਸੀ ਤੇਰੀ ਜਿਹੜੀ ਤੂੰ ਇੰਨੇ ਸਾਲਾਂ ਬਾਅਦ ਆਈ ਆ, ਤੇ ਤੇਰੀ ਜਿਹੜੀ ਹਾਲਤ ਆ ਇਹ ਹਾਲਤ ਏਦਾਂ ਕਿਵੇਂ? ਤਾਂ ਹਰਜੀਤ ਕਹਿੰਦੀ ਵੀ ਚਾਚੀ, ਮੇਰੇ ਕੋਲ ਬੋਲਣ ਲਈ ਹਜੇ ਸ਼ਬਦ ਨਹੀਂ ਹੈਗੇ, ਮੈਂ ਇਕੱਲੀ ਬੈਠਣਾ ਚਾਹੁੰਦੀ ਆ ਤੇ ਮੈਂ ਦੀਦੀ ਨੂੰ ਲੈ ਕੇ ਚੱਲੀ ਆ, ਮੈਂ ਆਪਣੇ ਘਰ ਦਾ ਮੂੰਹ ਮਹਾਂਦਰਾ ਬਦਲਣਾ ਚਾਹੁੰਦੀ ਆ। ਚਲੋ ਉਹ ਆਪਣੇ ਚਾਚੇ ਦੀ ਬੇਟੀ ਨੂੰ ਲੈ ਕੇ ਆਪਣੇ ਘਰ ਜਾਂਦੀ ਆ ਤੇ ਘਰ ਜਾ ਕੇ ਉਹ ਘਰ ਦੀ ਸਾਫ਼ ਸਫਾਈ ਦੇ ਵਿੱਚ ਰੁੱਝ ਜਾਂਦੀ ਆ। ਉਹਦੇ ਚਾਚੇ ਦੀ ਕੁੜੀ ਤੇ ਉਹ ਘਰ ਦੀ ਸਾਫ਼ ਸਫਾਈ ਕਰਦੀਆਂ ਨੇ, ਜਿੰਨਾ ਘਾਹ ਫੂਸ ਹੁੰਦਾ ਪੱਟਦੀਆਂ ਨੇ। ਕੰਮ ਕਰਦੇ ਕਰਦੇ ਕਾਫੀ ਹਨੇਰਾ ਹੋ ਜਾਂਦਾ ਤੇ ਉਹਦੀ ਚਾਚੀ ਉਹਨਾਂ ਨੂੰ ਬੁਲਾਉਣ ਆਉਂਦੀ ਆ, ਕਹਿੰਦੀ ਪੁੱਤ ਬਾਕੀ ਦਾ ਕੰਮ ਕੱਲ੍ਹ ਨੂੰ ਕਰ ਲਿਓ। ਚਲੋ ਦੋਨੇ ਭੈਣਾਂ ਚਾਚੀ ਦੇ ਘਰ ਆਉਂਦੀਆਂ ਨੇ ਤੇ ਰੋਟੀ ਖਾਂਦੀਆਂ ਨੇ। ਅਗਲੇ ਦਿਨ ਫਿਰ ਸਵੇਰੇ ਉਹ ਸਫਾਈ ਸ਼ੁਰੂ ਕਰਦੀਆਂ ਨੇ ਤੇ ਉਹਦੀ ਚਾਚੀ ਆਪਣੇ ਮੁੰਡੇ ਨੂੰ ਕਹਿ ਕੇ ਪਿੰਡ ਦੇ ਵਿੱਚੋਂ ਇੱਕ ਦਿਹਾੜੀਏ ਨੂੰ ਬੁਲਾ ਕੇ ਉਹਨਾਂ ਦੇ ਘਰ ਦੀ ਸਫਾਈ ਦੇ ਵਿੱਚ ਮਦਦ ਕਰਦੀ ਆ ਤੇ ਦੁਪਹਿਰ ਤੱਕ ਹਰਜੀਤ ਦਾ ਘਰ ਆ ਜਿਹੜਾ ਉਹ ਸਾਫ਼ ਹੋ ਜਾਂਦਾ। ਹਰਜੀਤ ਕਮਰਿਆਂ ਦੀ ਸਫਾਈ ਕਰਦੀ ਆ, ਘਰ ਦੇ ਵਿੱਚ ਜੋ ਸਮਾਨ ਸੀ ਉਹ ਸੈੱਟ ਕਰਦੀ ਆ, ਇੱਕ ਕਮਰੇ ਦੇ ਵਿੱਚ ਵਧੀਆ ਬੈਠਣ ਜੋਗੀ ਜਗ੍ਹਾ ਬਣਾ ਲੈਂਦੀ ਆ। ਤੇ ਉਸ ਤੋਂ ਬਾਅਦ ਉਹ ਦੋਨੋਂ ਭੈਣਾਂ ਇੰਨੀਆਂ ਥੱਕੀਆਂ ਹੁੰਦੀਆਂ ਕਿ ਦੁਪਹਿਰ ਦੀ ਰੋਟੀ ਖਾ ਕੇ ਸੌਂ ਜਾਂਦੀਆਂ ਨੇ, ਕਿਉਂਕਿ ਸਫ਼ਰ ਤੋਂ ਆਈ ਸੀ ਹਰਜੀਤ ਵੀ ਥੱਕੀ ਹੋਈ ਸੀ।
ਖਾ ਕੇ ਸੌਂਦੀਆਂ ਜਦੋਂ ਉਹ ਤੇ ਉਹਨਾਂ ਨੂੰ ਸ਼ਾਮ ਹੋ ਜਾਂਦੀ ਆ। ਸ਼ਾਮ ਨੂੰ ਫੇਰ ਹਰਜੀਤ ਦੀ ਚਾਚੀ ਆਉਂਦੀ ਆ ਤੇ ਦੋਨਾਂ ਨੂੰ ਉਠਾਉਂਦੀ ਆ ਕਿ ਪੁੱਤ, ਤੁਸੀਂ ਤਾਂ ਦੁਪਹਿਰ ਦੀਆਂ ਸੁੱਤੀਆਂ ਮੁੜ ਕੇ ਉੱਠੀਆਂ ਹੀ ਨਹੀਂ, ਉੱਠ ਖੜੋ ਧੀਓ, ਆਜੋ ਕੁਛ ਖਾ ਪੀ ਲਓ। ਚਲੋ ਉਹਦੀ ਚਾਚੀ ਦੇ ਘਰ ਜਾਂਦੀਆਂ, ਉਹਦੀ ਚਾਚੀ ਉਹਨੂੰ ਪੁੱਛਦੀ ਆ ਕਿ ਹੁਣ ਚਾਹ ਪੀਓਗੀਆਂ ਕਿ ਰੋਟੀ? ਉਹ ਕਹਿੰਦੀਆਂ ਵੀ ਅਸੀਂ ਰੋਟੀ ਹੀ ਖਾਵਾਂਗੇ। ਸ਼ਾਮ ਨੂੰ ਉਹਦੀ ਚਾਚੀ ਰੋਟੀ ਖਾਂਦੀ ਆ, ਖਵਾਉਂਦੀ ਆ ਉਹਨਾਂ ਨੂੰ ਤੇ ਉਹ ਰੋਟੀ ਖਾ ਕੇ ਫਿਰ ਹਰਜੀਤ ਦੇ ਘਰੇ ਆ ਜਾਂਦੀਆਂ ਨੇ। ਦੋਨੇ ਭੈਣਾਂ ਉਹ ਗੱਲਾਂ ਕਰਨ ਬਹਿ ਜਾਂਦੀਆਂ ਨੇ। ਹਰਜੀਤ ਦੇ ਚਾਚੇ ਦੀ ਕੁੜੀ ਉਹਨੂੰ ਪੁੱਛਦੀ ਆ ਕਿ ਦੀਦੀ, ਨਾ ਤੁਸੀਂ ਕਦੇ ਕੋਈ ਫੋਨ, ਨਾ ਕੋਈ ਚਿੱਠੀ ਪੱਤਰ, ਕੀ ਗੱਲ ਸੀ ਤੁਸੀਂ ਇੰਨੇ ਸਾਲਾਂ ਬਾਅਦ, ਉਹ ਵੀ ਇਸ ਹਾਲਤ ਦੇ ਵਿੱਚ? ਤਾਂ ਫਿਰ ਹਰਜੀਤ ਆਪਣੀ ਜ਼ਿੰਦਗੀ ਬਾਰੇ ਦੱਸਣਾ ਸ਼ੁਰੂ ਕਰਦੀ ਆ। ਗੱਲ ਉਦੋਂ ਦੀ ਆ ਜਦੋਂ ਹਰਜੀਤ ਕਾਲਜ ਦੇ ਵਿੱਚ ਪੜ੍ਹਦੀ ਹੁੰਦੀ ਆ ਤੇ ਇੱਕ ਦਿਨ ਉਹ ਕਾਲਜ ਤੋਂ ਆਈ ਤਾਂ ਉਹਦੇ ਮਾਂ-ਬਾਪ ਨੇ ਉਹਨੂੰ ਖਬਰ ਦਿੱਤੀ ਕਿ ਅਸੀਂ ਤੇਰਾ ਰਿਸ਼ਤਾ ਬਾਹਰਲੇ ਮੁੰਡੇ ਨਾਲ ਪੱਕਾ ਕਰਤਾ। ਹਰਜੀਤ ਕਹਿੰਦੀ ਵੀ ਤੁਹਾਨੂੰ ਇੰਨੀ ਕੀ ਕਾਹਲ ਸੀ ਕਿ ਮੇਰਾ ਰਿਸ਼ਤਾ ਪੱਕਾ ਕਰਨ ਦੀ, ਮੈਂ ਤਾਂ ਹਲੇ ਆਪਣੇ ਕਾਲਜ ਦੀ ਪੜ੍ਹਾਈ ਪੂਰੀ ਕਰਨੀ ਸੀ। ਤਾਂ ਉਹਦੇ ਮੰਮੀ ਪਾਪਾ ਕਹਿੰਦੇ ਵੀ ਦੇਖ ਧੀਏ, ਹਜੇ ਰਿਸ਼ਤਾ ਕਰਨਾ ਤੇ ਵਿਆਹ ਹੀ ਕਰਨਾ, ਵੀ ਹਜੇ ਕਿਹੜਾ ਤੂੰ ਬਾਹਰ ਚੱਲੀ ਆ, ਹਜੇ ਤੇਰੇ 2-3 ਸਾਲ ਲੱਗ ਜਾਣੇ ਆ ਬਾਹਰ ਜਾਣ ਤੇ, ਉਦੋਂ ਨੂੰ ਤੂੰ ਆਪਦਾ ਕਾਲਜ ਪੂਰਾ ਕਰ ਲਈਂ। ਨਾ ਚਾਹੁੰਦੇ ਹੋਏ ਵੀ ਹਰਜੀਤ ਨੇ ਰਿਸ਼ਤੇ ਨੂੰ ਹਾਂ ਕਰ ਦਿੱਤੀ। ਹਰਜੀਤ ਦਾ ਵਿਆਹ ਹੋ ਜਾਂਦਾ ਤੇ ਹਰਜੀਤ ਸਹੁਰੇ ਘਰ ਚਲੀ ਜਾਂਦੀ ਆ। ਹਰਜੀਤ ਦੇ ਘਰ ਵਾਲਾ ਹਰਜੀਤ ਨੂੰ ਵਧੀਆ ਖੁਸ਼ ਰੱਖਦਾ। 15 ਦਿਨ ਉਹਨੇ ਰਹਿਣਾ ਹੁੰਦਾ, ਫਿਰ ਉਹਨੇ ਕਨੇਡਾ ਵਾਪਸ ਜਾਣਾ ਹੁੰਦਾ ਤੇ ਚਲੋ ਉਹ ਵਧੀਆ ਇੱਕ ਦੂਜੇ ਨਾਲ ਰਹਿੰਦੇ ਆ। ਉਸ ਤੋਂ ਬਾਅਦ ਹਰਜੀਤ ਦੇ ਘਰ ਵਾਲਾ ਬਾਹਰ ਚਲਿਆ ਜਾਂਦਾ। ਇਸੇ ਦੌਰਾਨ ਹਰਜੀਤ ਆਪਣੇ ਪੇਕੇ ਘਰ ਆ ਕੇ ਦੁਬਾਰਾ ਆਪਣਾ ਕਾਲਜ ਜਿਹੜਾ ਜੁਆਇਨ ਕਰ ਲੈਂਦੀ ਆ। ਚਲੋ 3 ਮਹੀਨਿਆਂ ਬਾਅਦ ਹਰਜੀਤ ਦਾ ਵੀਜ਼ਾ ਆ ਜਾਂਦਾ ਤੇ ਹਰਜੀਤ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਤੁਸੀਂ ਤਾਂ ਕਹਿੰਦੇ ਸੀ 2-3 ਸਾਲ ਲੱਗਣਗੇ, ਵੀ ਮੇਰਾ ਤਾਂ ਵੀਜ਼ਾ ਆ ਵੀ ਗਿਆ। ਪਰ ਹਰਜੀਤ ਅੰਦਰੋਂ ਖੁਸ਼ ਹੁੰਦੀ ਆ ਕਿਉਂਕਿ ਉਹਦਾ ਆਪਣੇ ਪਤੀ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਿਆ ਹੁੰਦਾ ਤੇ ਉਹ ਆਪਣੇ ਪਤੀ ਕੋਲ ਜਾਣਾ ਚਾਹੁੰਦੀ ਹੁੰਦੀ ਆ। ਚਲੋ ਉਹ ਆਪਣੇ ਹਨਾ ਕਨੇਡਾ ਵਾਲੇ ਵਧੀਆ ਬੰਗਲੇ ਦੇ ਸੁਪਨੇ ਲੈਂਦੀ ਹੋਈ ਕਨੇਡਾ ਪਹੁੰਚ ਜਾਂਦੀ ਆ। ਕਨੇਡਾ ਪਹੁੰਚ ਕੇ ਜਦੋਂ ਉਹ ਵੇਖਦੀ ਆ ਤਾਂ ਏਅਰਪੋਰਟ ਤੇ ਉਹਦੇ ਪਤੀ ਦੇ ਨਾਲ ਇੱਕ ਹੋਰ ਔਰਤ ਹੁੰਦੀ ਆ ਜਿਹੜੀ ਉਹਨੂੰ ਨਾਲ ਲੈਣ ਆਈ ਹੁੰਦੀ ਆ। ਚਲੋ ਹਰਜੀਤ ਉਹਨਾਂ ਨੂੰ ਮਿਲਦੀ ਆ। ਹਰਜੀਤ ਨੂੰ ਇਹ ਹੁੰਦਾ ਕਿ ਮੇਰਾ ਪਤੀ ਮੈਨੂੰ ਭੱਜ ਕੇ ਜੱਫੀ ਪਾ ਕੇ ਮਿਲੂਗਾ, ਪਰ ਉਹ ਉਹਨੂੰ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਗੱਡੀ 'ਚ ਬਿਠਾ ਕੇ ਉਹਨੂੰ ਘਰ ਲੈ ਆਉਂਦੇ ਆ। ਇੱਕ ਬਹੁਤ ਸੋਹਣਾ ਘਰ, ਬਹੁਤ ਸੋਹਣਾ ਬੰਗਲਾ, ਜਿੱਥੇ ਆ ਕੇ ਗੱਡੀ ਖੜ੍ਹਦੀ ਆ ਤੇ ਹਰਜੀਤ ਆ ਜਿਹੜੀ ਉਹ ਉਸ ਬੰਗਲੇ ਵੱਲ ਵੇਖਦੀ ਹੀ ਰਹਿ ਜਾਂਦੀ ਆ। ਜਦੋਂ ਹਰਜੀਤ ਆਪਣਾ ਸਮਾਨ ਗੱਡੀ 'ਚੋਂ ਲਾਹੁੰਦੀ ਆ ਤਾਂ ਜਿਹੜੀ ਉਹ ਔਰਤ ਹੁੰਦੀ ਆ, ਉਹ ਔਰਤ ਹਰਜੀਤ ਨੂੰ ਕਹਿੰਦੀ ਆ ਕਿ ਇਹ ਬੰਗਲਾ ਤੇਰਾ ਨਹੀਂ, ਤੇਰੀ ਜਗ੍ਹਾ ਤਾਂ ਪਿੱਛੇ ਆ। ਚੱਲ ਹਰਜੀਤ ਉਸ ਔਰਤ ਦੇ ਪਿੱਛੇ ਪਿੱਛੇ ਚਲੀ ਜਾਂਦੀ ਆ ਤੇ ਜਾ ਕੇ ਇੱਕ ਪਿੱਛੇ ਨਾ ਇੱਕ ਛੋਟਾ ਜਿਹਾ ਕਮਰਾ ਬਣਿਆ ਹੋਇਆ ਸੀ, ਉਸ ਕਮਰੇ ਦੇ ਵਿੱਚ ਇੱਕ ਬਜ਼ੁਰਗ ਔਰਤ ਪਈ ਹੁੰਦੀ ਆ। ਨਾਲ ਹੀ ਟਾਇਲਟ ਬਾਥਰੂਮ ਬਣਿਆ ਸੀ ਛੋਟਾ ਜਿਹਾ ਤੇ ਛੋਟੀ ਜਿਹੀ ਰਸੋਈ ਬਣੀ ਸੀ। ਉਹਦੇ ਵਿੱਚ ਜਾ ਕੇ ਹਰਜੀਤ ਚਲੋ ਉੱਥੇ ਬਹਿੰਦੀ ਆ। ਉਹ ਆਪਣੇ ਪਤੀ ਵੱਲ ਵੀ ਦੇਖਦੀ ਆ ਤੇ ਇੱਕ ਜਿਹੜੀ ਬਜ਼ੁਰਗ ਔਰਤ ਪਈ ਹੁੰਦੀ ਆ ਉਹਦੇ ਵੱਲ ਵੀ ਦੇਖਦੀ ਆ।
ਤੇ ਫਿਰ ਉਹ ਆਪਣੇ ਪਤੀ ਤੋਂ ਸਵਾਲੀਆ ਨਜ਼ਰਾਂ ਨਾਲ ਪੁੱਛਦੀ ਆ ਵੀ ਕੀ, ਪਰ ਉਹਦਾ ਪਤੀ ਕੁਛ ਨਹੀਂ ਬੋਲਦਾ ਤੇ ਉਹਨੂੰ ਕਹਿੰਦਾ ਕਿ ਹਰਜੀਤ, ਤੂੰ ਇੱਥੇ ਆਰਾਮ ਕਰ, ਮੈਂ ਫੇਰ ਆਉਣਾ। ਚਲੋ ਹਰਜੀਤ ਆ ਜਿਹੜੀ ਉਹ ਆਰਾਮ ਕਰਦੀ ਆ, ਥੱਕੀ ਹੋਈ ਹੁੰਦੀ ਆ, ਉਹ ਸੌਂ ਜਾਂਦੀ ਆ ਤੇ ਉਹਦਾ ਪਤੀ ਚਲਿਆ ਜਾਂਦਾ। ਸ਼ਾਮ ਤੱਕ ਹਰਜੀਤ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਆ ਤੇ ਉਹ ਜਿਹੜੀ ਔਰਤ ਹੁੰਦੀ ਆ, ਬਜ਼ੁਰਗ ਔਰਤ, ਉਹ ਉਹਦੇ ਤੋਂ ਬੋਲਿਆ ਨਹੀਂ ਜਾਂਦਾ ਹੁੰਦਾ, ਉਹਨੂੰ ਅਧਰੰਗ ਹੁੰਦਾ। ਤੇ ਹਰਜੀਤ ਆ ਜਿਹੜੀ ਉਸ ਔਰਤ ਨੂੰ ਚਾਹ ਬਣਾ ਕੇ ਦਿੰਦੀ ਆ, ਉਹ ਚਾਹ ਵੀ ਪੀ ਲੈਂਦੀ ਆ ਤੇ ਉਹ ਔਰਤ ਹਰਜੀਤ ਵੱਲ ਸਵਾਲੀਆਂ ਨਜ਼ਰਾਂ ਨਾਲ ਵੇਖਦੀ ਆ ਤੇ ਉਹਦੇ ਸਿਰ ਤੇ ਹੱਥ ਫੇਰਦੀ ਆ, ਉਹਨੂੰ ਪਿਆਰ ਵੀ ਕਰਦੀ ਆ। ਚਲੋ ਜਦੋਂ ਰਾਤ ਹੋ ਜਾਂਦੀ ਆ ਤਾਂ ਹਰਜੀਤ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਆ। ਉਹਦਾ ਪਤੀ ਹੈ ਜਿਹੜਾ ਉਹ ਆਉਂਦਾ, ਆ ਕੇ ਖਾਣਾ ਖਾ ਕੇ ਤੇ ਉਹਨੂੰ ਕਹਿੰਦਾ ਕਿ ਹਰਜੀਤ, ਮੇਰੀ ਰਾਤ ਦੀ ਡਿਊਟੀ ਆ, ਤੂੰ ਆਪੇ ਹਨਾ ਖਾ ਪੀ ਕੇ ਸੌਂ ਜਾ, ਫਰੈਸ਼ ਹੋ ਜਾ, ਤੇ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹ ਆਪਣੀ ਮਾਂ ਗੀ, ਇਹਦੀ ਸੰਭਾਲ ਕਰਨੀ ਆ ਤੂੰ, ਠੀਕ ਹੈ? ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਕਿਉਂਕਿ ਮੈਂ ਬਹੁਤ ਪੈਸਾ ਕਮਾਉਣਾ ਤੇ ਬਸ ਤੂੰ ਮਾਂ ਦੀ ਸੰਭਾਲ ਕਰਨੀ ਆ। ਉਹ ਕਹਿ ਦਿੰਦੀ ਆ ਠੀਕ ਆ। ਤੇ ਚਲੋ ਇੰਨਾ ਕਹਿ ਕੇ ਚਲਿਆ ਜਾਂਦਾ। ਇਸੇ ਤਰ੍ਹਾਂ ਕਈ ਦਿਨ ਲੰਘ ਜਾਂਦੇ ਆ। ਹਰਜੀਤ ਦਾ ਪਤੀ ਆਉਂਦਾ, ਖਾਣਾ ਵਗੈਰਾ ਖਾਂਦਾ ਤੇ ਚਲਿਆ ਜਾਂਦਾ। ਹਰਜੀਤ ਸੋਚਦੀ ਆ ਵੀ ਮੈਂ ਇੰਨੇ ਦਿਨਾਂ, ਅਸੀਂ 2 ਮਹੀਨੇ ਬਾਅਦ ਮਿਲੇ ਆ, 3 ਮਹੀਨੇ ਬਾਅਦ, ਵੀ ਇੰਨੇ ਦਿਨਾਂ ਬਾਅਦ ਆਈ ਆ ਤੇ ਇਹ ਮੇਰੇ ਕੋਲ ਬਹਿੰਦਾ ਵੀ ਨਹੀਂ, ਵੀ ਗੱਲ ਵੀ ਨਹੀਂ ਕਰਦਾ, ਕੀ ਗੱਲ ਆ? ਤਾਂ ਜਿਹੜੀ ਉਹ ਔਰਤ ਆ, ਜਦੋਂ ਹਰਜੀਤ ਉਹਦੀ ਸੇਵਾ ਕਰਦੀ ਆ ਤਾਂ ਔਰਤ ਦੀਆਂ ਅੱਖਾਂ ਦੇ ਵਿੱਚੋਂ ਬਹੁਤ ਹੰਝੂ ਡਿੱਗਦੇ ਆ। ਉਹ ਸ਼ਾਇਦ ਹਰਜੀਤ ਨੂੰ ਕੁਝ ਦੱਸਣਾ ਚਾਹੁੰਦੀ ਹੁੰਦੀ ਆ, ਪਰ ਉਹਦੇ ਤੋਂ ਬੋਲਿਆ ਨਹੀਂ ਜਾਂਦਾ ਪੈਰਾਲਾਈਜ਼ ਕਰਕੇ। ਤੇ ਇੱਕ ਦਿਨ ਹਰਜੀਤ ਜਿਹੜੀ ਆਪਣੇ ਪਤੀ ਨੂੰ ਕਹਿੰਦੀ ਵੀ ਅੱਜ ਤੁਸੀਂ ਕੰਮ ਤੋਂ ਛੁੱਟੀ ਲੈ ਲਓ, ਵੀ ਅੱਜ ਤਾਂ ਮੇਰੇ ਕੋਲ ਰਹੋ, ਵੀ ਮੈਨੂੰ ਕਿੰਨੇ ਦਿਨ ਹੋ ਗਏ ਆਈ ਨੂੰ। ਪਰ ਹਰਜੀਤ ਦਾ ਪਤੀ ਹੈ ਜਿਹੜਾ ਉਹਨੂੰ ਕਹਿੰਦਾ ਕਿ ਨਹੀਂ, ਮੈਨੂੰ ਦਫ਼ਤਰ ਦੇ ਵਿੱਚ ਕੰਮ ਆਗਾ, ਵੀ ਮੈਂ ਜਾਣਾ ਜ਼ਰੂਰੀ ਆ। ਚਲੋ ਹਰਜੀਤ ਆ ਗਈ ਗੱਲ ਮੰਨ ਲੈਂਦੀ ਆ ਤੇ ਰਾਤ ਨੂੰ ਨਾ ਹਰਜੀਤ ਨੂੰ ਵੀ ਕੁਝ ਖੜਕਾ ਜਿਹਾ ਸੁਣਾਈ ਦਿੰਦਾ। ਹਰਜੀਤ ਉੱਠ ਕੇ ਜਦੋਂ ਬਾਹਰ ਵੇਖਦੀ ਆ ਤਾਂ ਜਿਹੜੇ ਅਪਾਰਟਮੈਂਟ ਦੇ ਵਿੱਚ ਉਹ ਰਹਿ ਰਹੀ ਹੁੰਦੀ ਆ, ਉਹਦੇ ਸਾਹਮਣੇ ਜਿਹੜਾ ਬੰਗਲਾ ਸੀ, ਜਿਹੜੇ ਬੰਗਲੇ ਨੂੰ ਟੱਪ ਕੇ ਹਰਜੀਤ ਇੱਥੇ ਆਈ ਸੀ, ਉਸ ਬੰਗਲੇ ਦੇ ਵਿੱਚੋਂ ਉਹਨੂੰ ਐਂ ਪਰਛਾਵਾਂ ਪੈਂਦਾ ਵੀ ਜਿਵੇਂ ਹਰਜੀਤ ਦਾ ਪਤੀ ਫਿਰਦਾ ਹੁੰਦਾ। ਤਾਂ ਹਰਜੀਤ ਜਿਹੜੀ ਖਿੜਕੀ ਵਿੱਚ ਦੀ ਵੇਖਦੀ ਆ ਤਾਂ ਹਰਜੀਤ ਦਾ ਪਤੀ ਉਸ ਘਰ ਦੇ ਵਿੱਚ ਹੁੰਦਾ ਤੇ ਜਿਹੜੀ ਉਸ ਘਰ ਦੇ ਵਿੱਚ ਔਰਤ ਹੁੰਦੀ ਆ, ਹਰਜੀਤ ਦਾ ਪਤੀ ਉਹਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਹੁੰਦਾ। ਹਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਉਸ ਘਰ ਦਾ ਦਰਵਾਜ਼ਾ ਖੜਕਾਉਂਦੀ ਆ। ਜਦੋਂ ਉਹ ਅੰਦਰ ਜਾਂਦੀ ਆ ਤਾਂ ਜਿਹੜੀ ਔਰਤ ਦਰਵਾਜ਼ਾ ਖੋਲ੍ਹਦੀ ਆ, ਉਹ ਕਹਿੰਦੀ ਵੀ ਤੂੰ ਇੱਥੇ ਕੀ ਲੈਣ ਆਈ ਆ? ਉਹ ਕਹਿੰਦੀ ਵੀ ਮੇਰਾ, ਉਹ ਹਰਜੀਤ ਨੂੰ ਕਹਿੰਦੀ ਆ ਕਿ ਤੈਨੂੰ ਕਿਹਨੇ ਕਿਹਾ ਕਿ ਉਹ ਤੇਰਾ ਪਤੀ ਆ, ਉਹ ਤਾਂ ਮੇਰਾ ਪਤੀ ਆ। ਇਹ ਗੱਲ ਸੁਣ ਕੇ ਹਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਸੋਚਦੀ ਆ ਵੀ ਇਹ ਕੀ ਹੋ ਗਿਆ। ਸ਼ੰਕਾ ਤਾਂ ਉਹਨੂੰ ਕਈ ਦਿਨਾਂ ਦੀ ਸੀ। ਤਾਂ ਇੰਨੇ ਨੂੰ ਹਰਜੀਤ ਦਾ ਪਤੀ ਵੀ ਆ ਜਾਂਦਾ ਤੇ ਉਹ ਔਰਤ ਆਪਣੇ ਪਤੀ ਦੇ ਹੁੰਦੇ ਕਹਿੰਦੀ ਆ ਕਿ ਇਹਨੂੰ ਸਮਝਾ ਦੇ ਵੀ ਤੈਨੂੰ ਇੱਥੇ ਕਿਉਂ ਲਿਆਂਦਾ।
ਤਾਂ ਉਹ ਕਹਿ ਦਿੰਦਾ ਕਿ ਹਰਜੀਤ, ਮੈਨੂੰ ਮਾਫ ਕਰ ਦੇ, ਤੇਰੇ ਨਾਲ ਵਿਆਹ ਕਰਾਉਣਾ ਮੇਰਾ ਕੋਈ ਸ਼ੌਂਕ ਨਹੀਂ, ਮਜਬੂਰੀ ਸੀ। ਆਪਣੀ ਮਾਂ ਨੂੰ ਸਾਂਭਣ ਲਈ ਮੈਂ ਤੇਰੇ ਨਾਲ ਵਿਆਹ ਕਰਵਾਇਆ। ਜਿਹੜੀ ਉਹ ਮੇਰੀ ਮਾਂ ਜਿਹਨੂੰ ਪੈਰਾਲਾਈਜ਼ ਅਟੈਕ ਹੋਇਆ, ਉਹਦੀ ਸਾਂਭ ਸੰਭਾਲ ਲਈ ਮੈਂ ਤੇਰੇ ਨਾਲ ਵਿਆਹ ਕਰਾਇਆ, ਨਾ ਕਿ ਤੈਨੂੰ ਪਤਨੀ ਬਣਾਉਣ ਲਈ। ਮੈਂ ਆਲਰੇਡੀ ਵਿਆਹਿਆ ਹੋਇਆ ਤੇ ਇਹ ਮੇਰੀ ਪਤਨੀ ਆ। ਇਹ ਸੁਣ ਕੇ ਹਰਜੀਤ ਧੁਰ ਅੰਦਰ ਤੱਕ ਕੰਬ ਜਾਂਦੀ ਆ, ਪਰ ਉਹਦੇ ਕੋਲ ਕੋਈ ਚਾਰਾ ਨਹੀਂ ਹੁੰਦਾ। ਉਹ ਉੱਥੋਂ ਰੋਂਦੀ ਹੋਈ ਆਉਂਦੀ ਆ ਤੇ ਵਾਪਸ ਉਸ ਔਰਤ ਕੋਲ, ਹਨਾ, ਤੇ ਉਹ ਔਰਤ ਵੀ ਸਮਝ ਜਾਂਦੀ ਆ ਵੀ ਇਹ ਕਿਉਂ ਰੋਂਦੀ ਆ। ਉਹ ਉਸ ਔਰਤ ਦੇ ਗਲ ਲੱਗ ਕੇ ਬਹੁਤ ਰੋਂਦੀ ਆ ਤੇ ਫਿਰ ਉਹ ਚੁੱਪ ਰਹਿਣ ਲੱਗ ਜਾਂਦੀ ਆ। ਉਹ ਆਪਣੇ ਮਾਪਿਓ ਨੂੰ ਫੋਨ ਕਰਦੀ ਆ, ਪਰ ਉਹਦੇ ਵਿੱਚ ਦੱਸਣ ਦੀ ਹਿੰਮਤ ਨਹੀਂ ਹੁੰਦੀ ਕਿ ਮੈਂ ਆਪਣੇ ਮਾਪਿਓ ਨੂੰ ਕੁਝ ਦੱਸਾਂ। ਚਲੋ, ਉਹ ਆਪਣੇ ਮਾਪਿਓ ਨੂੰ ਕਹਿੰਦੀ ਆ ਕਿ ਮੈਂ ਕੰਮ ਤੇ ਜਾਂਦੀ ਆ, ਥੱਕ ਜਾਂਦੀ ਆ, ਜੋ ਵੀ ਗੱਲਾਂ ਬਾਤਾਂ ਉਹ ਕਰਦੀ ਆ। ਤੇ ਫਿਰ ਉਹ ਸੋਚ ਲੈਂਦੀ ਆ, ਹਨਾ, ਵੀ ਇੱਕ ਨਾ ਇੱਕ ਦਿਨ ਮੈਂ ਇੱਥੋਂ ਚਲੀ ਜਾਊਂਗੀ। ਇੱਕ ਹਫ਼ਤੇ ਬਾਅਦ ਹਰਜੀਤ ਦਾ ਪਤੀ ਆਉਂਦਾ ਤੇ ਉਹਨੂੰ ਕਹਿੰਦਾ ਕਿ ਤੈਨੂੰ ਘਰ ਦੇ ਵਿੱਚ ਕਿਸੇ ਚੀਜ਼ ਦੀ ਲੋੜ ਆ? ਉਹ ਕਹਿੰਦੀ ਵੀ ਮੈਨੂੰ ਮੇਰਾ ਪਾਸਪੋਰਟ ਦੇ, ਪਰ ਉਹਨੂੰ ਪਾਸਪੋਰਟ ਨਹੀਂ ਦਿੰਦਾ। ਉਹਨੂੰ ਪਤਾ ਹੁੰਦਾ ਵੀ ਜੇ ਮੈਂ ਇਹਨੂੰ ਪਾਸਪੋਰਟ ਦੇਤਾ ਤਾਂ ਇਹਨੇ ਭੱਜ ਜਾਣਾ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਵੀ ਤੂੰ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ, ਤੂੰ ਉਸ ਔਰਤ ਪਿੱਛੇ ਲੱਗ ਕੇ ਮੈਨੂੰ ਧੋਖਾ ਦਿੰਨਾ। ਤਾਂ ਹਰਜੀਤ ਦਾ ਪਤੀ ਉਹਨੂੰ ਸੱਚ ਦੱਸਦਾ ਕਿ ਉਹ ਔਰਤ ਮੇਰੀ ਪਤਨੀ ਆ ਤੇ ਉਹਨੇ ਮੈਨੂੰ ਪੂਰੀ ਤਰ੍ਹਾਂ ਗੁਲਾਮ ਬਣਾਇਆ ਹੋਇਆ। ਮੈਂ ਤੇਰੇ ਨਾਲ ਧੋਖਾ ਨਹੀਂ ਕਰਨਾ ਚਾਹੁੰਦਾ ਸੀ, ਪਰ ਮੇਰੀ ਮਜਬੂਰੀ ਬਣ ਗਈ, ਕਿਉਂਕਿ ਉਹ ਮੇਰੀ ਮਾਂ ਦੀ ਬਿਲਕੁਲ ਵੀ ਸਾਂਭ ਸੰਭਾਲ ਨਹੀਂ ਕਰਦੀ ਤੇ ਨਾ ਹੀ ਕੋਈ ਕੇਅਰ ਟੇਕਰ ਰੱਖਦੀ ਆ। ਵੀ ਆਪਣੀ ਮਾਂ ਦੀ ਸੰਭਾਲ ਲਈ ਮੈਨੂੰ ਤੇਰੇ ਨਾਲ ਵਿਆਹ ਕਰਾਉਣਾ ਪਿਆ, ਮੈਂ ਤੈਨੂੰ ਧੋਖੇ 'ਚ ਰੱਖਿਆ, ਪਰ ਤੂੰ ਪਲੀਜ਼ ਮੈਨੂੰ ਮਾਫ ਕਰ ਦੇ, ਮੈਨੂੰ ਤਲਾਕ ਦੇ ਦੇ ਤੂੰ, ਆਪਾਂ ਤਲਾਕ ਲੈਂਦੇ ਆ ਤੇ ਮੈਂ ਤੇਰੇ ਵਾਸਤੇ ਇੱਥੇ ਕੋਈ ਵਧੀਆ ਮੁੰਡਾ ਲੱਭ ਦੂੰਗਾ। ਤਾਂ ਹਰਜੀਤ ਕਹਿੰਦੀ, ਖਬਰਦਾਰ ਜੇ ਅੱਜ ਤੋਂ ਬਾਅਦ ਮੇਰੇ ਜ਼ਿੰਦਗੀ ਬਾਰੇ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਮੇਰੀ ਟਿਕਟ ਕਰਾ ਤੇ ਮੈਨੂੰ ਭੇਜ ਦੇ। ਚਲੋ, ਉਹ ਉਹਦੇ ਨਾਲ ਵਾਅਦਾ ਕਰਦਾ ਕਿ ਮੈਂ ਤੈਨੂੰ ਜ਼ਰੂਰ ਭੇਜ ਦੂੰਗਾ, ਪਰ ਉਹਨੇ ਭੇਜਣਾ ਕੀ ਸੀ। ਪਰ ਹਰਜੀਤ ਦਾ ਵੀ ਦਿਲ ਇਹ ਹੁੰਦਾ ਵੀ ਉਹ ਉਸ ਬਜ਼ੁਰਗ ਔਰਤ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਹੁੰਦੀ। ਚਲੋ, ਉਹ ਉਸ ਬਜ਼ੁਰਗ ਔਰਤ ਦੀ ਸਾਂਭ ਸੰਭਾਲ ਕਰਦੀ ਆ। ਉਹ ਬਜ਼ੁਰਗ ਔਰਤ ਬੋਲ ਨਹੀਂ ਸਕਦੀ ਹੁੰਦੀ। ਹਰਜੀਤ ਜਿਵੇਂ ਉਹਦੀ ਸਾਂਭ ਸੰਭਾਲ ਕਰਦੀ ਆ ਤਾਂ ਉਹਨੂੰ ਵੀ ਸਦਮਾ ਲੱਗਦਾ ਹਰਜੀਤ ਦੇ ਨਾਲ ਧੋਖੇ ਦਾ, ਤੇ ਉਹਦੀ ਇੱਕ ਦਿਨ ਮੌਤ ਹੋ ਜਾਂਦੀ ਆ। ਤੇ ਉਹਦੀ ਮੌਤ ਤੋਂ ਬਾਅਦ ਹਰਜੀਤ ਬਿਲਕੁਲ ਇਕੱਲੀ ਰਹਿ ਜਾਂਦੀ ਆ। ਤੇ ਹੁਣ ਹਰਜੀਤ ਆਪਣੇ ਪਤੀ ਨੂੰ ਕਹਿੰਦੀ ਆ ਵੀ ਹੁਣ ਤਾਂ ਮੈਨੂੰ ਭੇਜ ਦੇ, ਵੀ ਹੁਣ ਤਾਂ ਇਹ ਔਰਤ ਵੀ ਨਹੀਂ ਰਹੀ, ਤੇਰੀ ਮਾਂ ਵੀ ਨਹੀਂ ਰਹੀ। ਉਹ ਕਹਿੰਦਾ, ਠੀਕ ਆ, ਮੈਂ ਤੈਨੂੰ ਭੇਜ ਦੂੰ। ਤੇ ਉਹ ਜਦੋਂ ਘਰੇ ਪਾਸਪੋਰਟ ਲੈਣ ਜਾਂਦਾ ਤਾਂ ਉਹਦੀ ਪਤਨੀ ਕਹਿੰਦੀ ਵੀ ਕਿੱਥੇ ਭੇਜਣੀ ਆ? ਕਿਤੇ ਨਹੀਂ ਭੇਜਣੀ। ਮੇਰਾ ਜਿਹੜਾ ਨਿਕੰਮਾ ਵਿਹਲਾ ਭਰਾ ਗਾ, ਉਹਦੇ ਵਾਸਤੇ ਇਹਦਾ ਰਿਸ਼ਤਾ ਕਰ ਉਹਨੂੰ ਤੇ ਇੱਥੇ ਬੁਲਾ ਮੇਰੇ ਭਰਾ ਨੂੰ। ਤਾਂ ਹਰਜੀਤ ਦਾ ਪਤੀ ਕਹਿੰਦਾ ਵੀ ਇਹ ਕਦੇ ਨਹੀਂ ਹੋ ਸਕਦਾ, ਮੈਂ ਉਹਨੂੰ ਤਲਾਕ ਦੇਣ ਜਾ ਰਿਹਾ ਤੇ ਉਹਨੂੰ ਵਾਪਸ ਭੇਜ ਰਿਹਾ। ਤੇ ਫਿਰ ਉਹ ਆ ਕੇ ਦੁਬਾਰਾ ਹਰਜੀਤ ਨਾਲ ਗੱਲ ਕਰਦਾ ਕਿ ਹਰਜੀਤ, ਮੈਂ ਤੈਨੂੰ ਤਲਾਕ ਦੇ ਦਿੰਨਾ, ਪਰ ਤੂੰ ਵਾਪਸ ਨਾ ਜਾ, ਤੂੰ ਇੱਥੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਗੁਜ਼ਾਰ ਸਕਦੀ ਹੈ। ਮੈਂ ਤੈਨੂੰ ਆਪਣੇ ਦੋਸਤ ਦੇ ਘਰ ਭੇਜ ਦੂੰਗਾ, ਉਹ ਤੈਨੂੰ ਘਰ ਲੈ ਕੇ ਦੇ ਦੂ ਤੇ ਤੂੰ ਕੰਮ ਤੇ ਲੱਗ ਜਾਏਂਗੀ। ਤਾਂ ਹਰਜੀਤ ਆ ਜਿਹੜੀ ਕਹਿੰਦੀ ਵੀ ਨਹੀਂ, ਮੈਂ ਤਾਂ ਵਾਪਸ ਹੀ ਜਾਣਾ।
ਤਾਂ ਉਹ ਕਹਿੰਦਾ ਵੀ ਤੇਰਾ ਜਿਹੜਾ ਪਾਸਪੋਰਟ ਆ ਮੇਰੇ ਘਰ ਵਾਲੀ ਕੋਲ ਆ ਤੇ ਉਹ ਚਾਹੁੰਦੀ ਆ ਕਿ ਉਹਦੇ ਭਰਾ ਨਾਲ ਤੇਰਾ ਵਿਆਹ ਕਰ ਦਿੱਤਾ ਜਾਵੇ। ਤੇ ਹਰਜੀਤ ਸੋਚਦੀ ਆ ਵੀ ਮੈਂ ਨਹੀਂ ਇਹ ਵਿਆਹ ਕਰਾਉਣਾ, ਉਹਨੂੰ ਕਹਿੰਦੀ ਵੀ ਮੇਰਾ ਜਵਾਬ ਆ। ਪਰ ਉਹ ਔਰਤ ਆ ਜਿਹੜੀ ਆਪਣੇ ਪਤੀ ਤੇ ਦਬਾਅ ਪਾਉਂਦੀ ਆ ਤੇ ਹਰਜੀਤ ਨੂੰ ਕਿਵੇਂ ਮਰਜ਼ੀ ਮਨਾ। ਫਿਰ ਹਰਜੀਤ ਦਾ ਪਤੀ ਉਹਨੂੰ ਕਹਿੰਦਾ ਵੀ ਚੱਲ ਤੂੰ ਐਂ ਕਰ, ਤੂੰ ਉਹਦੇ ਨਾਲ ਕੰਟਰੈਕਟ ਮੈਰਿਜ ਕਰ ਲਾ, ਜਦੋਂ ਉਹ ਇੱਧਰ ਆ ਗਿਆ ਫਿਰ ਤੂੰ ਤਲਾਕ ਲੈ ਲਈ ਤੇ ਚਲੀ ਜਾਈਂ। ਚੱਲ ਹਰਜੀਤ ਇਹ ਵੀ ਗੱਲ ਮੰਨ ਲੈਂਦੀ ਆ ਤੇ ਕਾਗਜ਼ਾਂ ਦੇ ਵਿੱਚ ਹੀ ਹਨਾ ਉਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਦੇ ਸਿਰ ਤੇ ਜਿਹੜੀ ਹਰਜੀਤ ਦੀ ਜਿਹੜੀ ਸੌਕਣ ਹੁੰਦੀ ਆ, ਉਹ ਆਪਦੇ ਭਰਾ ਨੂੰ ਇਹਦੇ ਸਪਾਂਸਰਸ਼ਿਪ ਇੱਧਰੋਂ ਭੇਜ ਕੇ ਹਰਜੀਤ ਵੱਲੋਂ ਤੇ ਉਹਨੂੰ ਮੰਗਾ ਲੈਂਦੀ ਆ। ਜਦੋਂ ਮੰਗਾ ਲੈਂਦੀ ਆ, ਹੁਣ ਉਹਨਾਂ ਦੀ ਕੋਰਟ ਮੈਰਿਜ ਹੋ ਜਾਂਦੀ ਆ। ਪਰ ਹਰਜੀਤ ਨੇ ਇਹ ਗੱਲ ਕਹੀ ਸੀ ਕਿ ਮੈਂ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ, ਕਿਉਂਕਿ ਉਹ ਇੱਕ ਪਾਗਲ ਟਾਈਪ ਦਾ, ਸਾਈਕੋ ਟਾਈਪ ਦਾ ਮੁੰਡਾ ਹੁੰਦਾ। ਜਦੋਂ ਉਹ ਇੱਥੇ ਆ ਜਾਂਦਾ ਤਾਂ ਉਹ ਕੋਈ ਕੰਮ ਨਹੀਂ ਕਰਦਾ, ਕੋਈ ਕੰਮ ਨਹੀਂ ਕਰਦਾ, ਆਪਣੀ ਭੈਣ ਦੇ ਘਰ ਰਹਿੰਦਾ, ਥੋੜ੍ਹੇ ਥੋੜ੍ਹੇ ਨਸ਼ੇ ਵੀ ਕਰਦਾ ਸੀ। ਮਾਨਸਿਕ ਤੌਰ ਤੇ ਉਹ ਪਰੇਸ਼ਾਨ ਸੀ। ਤੇ ਪਰ ਹਰਜੀਤ ਆ ਜਿਹੜੀ ਉਹ ਕਹਿੰਦੀ ਹੁੰਦੀ ਆ ਵੀ ਮੈਂ ਇਹਦੇ ਨਾਲ ਨਹੀਂ ਰਹਿਣਾ, ਵੀ ਮੈਨੂੰ ਛੇਤੀ ਤਲਾਕ ਦਵਾਓ ਤੇ ਮੈਂ ਜਾਣਾ ਚਾਹੁੰਦੀ ਆ। ਤੇ ਜਿਹੜੀ ਹਰਜੀਤ ਦੀ ਪਹਿਲਾਂ ਵਾਲੀ ਸੌਕਣ ਹੁੰਦੀ ਆ, ਮਤਲਬ ਹਰਜੀਤ ਦੇ ਪਤੀ ਦੀ ਪਤਨੀ ਹੁੰਦੀ ਆ, ਉਹ ਆਪਣੇ ਭਰਾ ਨੂੰ ਕਹਿੰਦੀ ਆ ਵੀ ਇਹ ਤੇਰੀ ਪਤਨੀ ਆ। ਤੇ ਉਹ ਜਿਹੜਾ ਮੁੰਡਾ ਹੁੰਦਾ ਉਹ ਹਰਜੀਤ ਦੇ ਪਿੱਛੇ ਰਹਿੰਦਾ। ਹਰਜੀਤ ਉੱਧਰ ਰਹਿੰਦੀ ਆ ਤਾਂ ਹਰਜੀਤ ਦੇ ਪਿੱਛੇ ਉੱਧਰ ਜਾਂਦਾ, ਜੇ ਹਰਜੀਤ ਇੱਧਰ ਰਹਿਣ ਲੱਗਦੀ ਆ ਤਾਂ ਉਹ ਹਰਜੀਤ ਦੇ ਇੱਧਰ ਪਿੱਛੇ ਰਹਿੰਦਾ। ਤੇ ਹਰਜੀਤ ਨੂੰ ਉਸ ਮੁੰਡੇ ਤੇ ਤਰਸ ਵੀ ਆਉਂਦਾ, ਕਿਉਂਕਿ ਉਹਨੂੰ ਇੱਕ ਸੰਭਾਲਣ ਵਾਲਾ ਚਾਹੀਦਾ ਸੀ, ਉਹ ਸਹੀ ਨਹੀਂ ਸੀ ਮੈਂਟਲੀ। ਤੇ ਹਰਜੀਤ ਇਹ ਸੋਚਦੀ ਆ ਵੀ ਚੱਲ ਜਦੋਂ ਹੈਗਾ ਤਾਂ ਇਹ ਮੇਰਾ ਪਤੀ ਆ, ਉਹ ਨਾ ਉਹਦੀ ਸਾਂਭ ਸੰਭਾਲ ਕਰਨ ਲੱਗ ਜਾਂਦੀ ਆ। ਉਸੇ ਘਰ ਦੇ ਵਿੱਚ ਰਹਿੰਦੀ ਆ, ਆ ਜਾਂਦੀ ਆ। ਹੁਣ ਉਹ ਪਿਛਲਾ ਘਰ ਆ ਜਿਹੜਾ ਉਹ ਛੱਡ ਦਿੰਦੀ ਆ। ਤੇ ਚਲੋ ਉਹ ਜਦੋਂ ਆਪਣੇ ਪਤੀ ਦੀ ਸੰਭਾਲ ਕਰਦੀ ਆ ਤਾਂ ਉਹਨੂੰ ਉਹਦੇ ਨਾਲ ਲਗਾਵ ਹੋ ਜਾਂਦਾ, ਕਿਉਂਕਿ ਜਦੋਂ ਵੀ ਹਰਜੀਤ ਉਹਨੂੰ ਡੀਲ ਕਰਦੀ ਸੀ ਤਾਂ ਉਹ ਵਧੀਆ ਰਹਿੰਦਾ ਸੀ, ਅਦਰਵਾਈਜ਼ ਉਹ ਹਾਈਪਰ ਹੋ ਜਾਂਦਾ ਸੀ। ਤੇ ਚਲੋ ਜਦੋਂ ਉਹ ਵਧੀਆ ਠੀਕ ਹੋ ਜਾਂਦਾ ਤਾਂ ਹਰਜੀਤ ਉਹਨੂੰ ਕਹਿੰਦੀ ਵੀ ਦੇਖੋ ਤੁਸੀਂ ਮੇਰੇ ਪਤੀ ਹੋ ਕਾਗਜ਼ਾਂ ਦੇ ਵਿੱਚ, ਪਰ ਆਪਣਾ ਪਤੀ ਪਤਨੀ ਵਾਲਾ ਕੋਈ ਰਿਸ਼ਤਾ ਨਹੀਂ, ਠੀਕ ਹੈ, ਵੀ ਹੁਣ ਤੁਸੀਂ ਮੈਨੂੰ ਤਲਾਕ ਦਿਓ ਤੇ ਮੈਂ ਆਪਣੀ ਜ਼ਿੰਦਗੀ ਹੈ ਜਿਹੜੀ ਇੰਡੀਆ ਜਾ ਕੇ ਗੁਜ਼ਾਰਨਾ ਚਾਹੁੰਦੀ ਆ। ਚਲ ਉਹ ਕਹਿੰਦਾ ਠੀਕ ਆ ਵੀ ਮੈਂ ਤੈਨੂੰ ਤਲਾਕ ਦੇ ਦੂੰ। ਤੇ ਹਰਜੀਤ ਇਹ ਗੱਲਾਂ ਕਰਕੇ ਆਪਣੇ ਉਸ ਅਪਾਰਟਮੈਂਟ ਦੇ ਵਿੱਚ ਆ ਜਾਂਦੀ ਹੈ ਜਿੱਥੇ ਪਹਿਲਾਂ ਰਹਿੰਦੀ ਸੀ। ਮਗਰ ਹੀ ਜਿਹੜਾ ਉਹ ਮੁੰਡਾ ਗਾ, ਉਹਦਾ ਪਤੀ, ਉਹ ਵੀ ਆ ਜਾਂਦਾ ਤੇ ਉਹ ਹਰਜੀਤ ਨੂੰ ਕਹਿੰਦਾ ਵੀ ਹਰਜੀਤ ਜੇ ਤੂੰ ਚਲੀ ਗਈ ਨਾ ਵੀ ਮੇਰਾ ਜੀ ਨਹੀਂ ਲੱਗਣਾ, ਵੀ ਤੂੰ ਮੇਰੀ ਪਤਨੀ ਤਾਂ ਹੈਗੀ ਆ, ਵੀ ਤੂੰ ਮੇਰੀ ਪਤਨੀ ਹੀ ਬਣ ਜਾ, ਮੈਨੂੰ ਤੇਰਾ ਸਾਥ ਚੰਗਾ ਲੱਗਦਾ। ਤਾਂ ਹਰਜੀਤ ਚੱਲ ਇਹ ਗੱਲ ਮੰਨ ਲੈਂਦੀ ਆ ਤੇ ਉਹ ਆਪਣੇ ਪਹਿਲਾਂ ਵਾਲੇ ਪਤੀ ਨੂੰ ਕਹਿੰਦੀ ਆ ਵੀ ਹਾਂ ਮੈਂ ਇਹਦੀ ਪਤਨੀ ਬਣ ਕੇ ਰਹਿ ਲੂੰਗੀ। ਤੇ ਚਲੋ ਉਹ ਦੋਨੋਂ ਨਾ ਉੱਥੇ ਹੀ ਰਹਿੰਦੇ ਆ, ਉਸੇ ਪਿੱਛੇ ਘਰ ਦੇ ਵਿੱਚ ਹੀ ਰਹਿਣ ਲੱਗ ਜਾਂਦੇ ਆ। ਇੱਕ ਦਿਨ ਹਰਜੀਤ ਆ ਜਿਹੜੀ ਕੰਮ ਤੇ ਗਈ ਹੁੰਦੀ ਆ, ਉਹ ਕੰਮ ਤੇ ਜਾਣਾ ਸ਼ੁਰੂ ਕਰ ਦਿੰਦੀ ਆ ਤੇ ਉਸ ਤੋਂ ਪਿੱਛੋਂ ਜਿਹੜਾ ਉਹਦਾ ਪਤੀ ਹੁੰਦਾ ਉਹਨੂੰ ਇੱਕਦਮ ਕੋਈ ਦੌਰਾ ਪੈਂਦਾ ਤੇ ਉਹ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ।
ਜਦੋਂ ਹਰਜੀਤ ਕੰਮ ਤੋਂ ਆਉਂਦੀ ਆ ਤੇ ਉਹਦੀ ਲਾਸ਼ ਨੂੰ ਲਟਕਦੇ ਹੋਏ ਵੇਖਦੀ ਆ, ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਭੱਜ ਕੇ ਹਨਾ ਆਪਣੇ ਪਤੀ ਨੂੰ, ਪਹਿਲਾਂ ਵਾਲੇ ਪਤੀ ਨੂੰ ਜਿਹਦੇ ਨਾਲ ਤਲਾਕ ਹੋਇਆ ਵਿਆ ਹੁੰਦਾ, ਤੇ ਆਪਣੀ ਸੌਕਣ ਨੂੰ ਬਾਜ ਮਾਰਦੀ ਆ। ਤਾਂ ਜਿਹੜੀ ਉਹਦੀ ਸੌਕਣ ਹੁੰਦੀ ਆ, ਉਹ ਮੁੰਡੇ ਦੀ ਭੈਣ, ਉਹ ਹਰਜੀਤ ਤੇ ਪੁਲਿਸ ਬੁਲਾ ਲੈਂਦੀ ਆ। ਉਹ ਕਹਿੰਦੀ ਵੀ ਮੇਰੇ ਭਰਾ ਨੇ ਆਤਮ ਹੱਤਿਆ ਕੀਤੀ, ਇਹਦੇ ਕਰਕੇ ਵੀ ਇਹ ਉਹਨੂੰ ਬਹੁਤ ਮੈਂਟਲੀ ਟੌਰਚਰ ਕਰਦੀ ਸੀ। ਪੁਲਿਸ ਆ ਜਿਹੜੀ ਸਥਿਤੀ ਵੇਖ ਕੇ ਤੇ ਉਹ ਚਲੀ ਜਾਂਦੀ ਆ, ਉਹਨੂੰ ਲੈ ਜਾਂਦੀ ਆ ਹਰਜੀਤ ਨੂੰ। ਹਰਜੀਤ ਦੇ ਘਰ ਵਾਲਾ ਕੰਮ ਤੇ ਗਿਆ ਹੁੰਦਾ ਤੇ ਉਸ ਤੋਂ ਬਾਅਦ ਹਰਜੀਤ ਦੀ ਜਿਹੜੀ ਸੌਕਣ ਹੁੰਦੀ ਆ, ਉਹ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਕਹਿੰਦੀ ਆ ਤੇ ਕਹਿੰਦੀ ਆ ਕਿ ਹਰਜੀਤ ਨੇ ਮੇਰੇ ਭਰਾ ਦਾ ਕਤਲ ਕਰਤਾ। ਚਲੋ ਪੁਲਿਸ ਉਹਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਜਦੋਂ ਨੂੰ ਹਰਜੀਤ ਦਾ ਪਤੀ ਆਉਂਦਾ ਤੇ ਉਹਦੇ ਹੱਥ 'ਚ ਕੋਈ ਸਥਿਤੀ ਨਹੀਂ ਹੁੰਦੀ। ਉਹ ਉਹਦੇ ਸਾਲੇ ਦਾ ਸੰਸਕਾਰ ਕਰਦੇ ਆ, ਉੱਧਰ ਰੁੱਝ ਜਾਂਦੇ ਆ। ਫਿਰ ਉਹ ਜੇਲ੍ਹ ਦੇ ਵਿੱਚ ਹਰਜੀਤ ਨੂੰ ਮਿਲਣ ਜਾਂਦਾ, ਪਰ ਪੁਲਿਸ ਜਿਹੜੀ ਉਹ ਮਿਲਣ ਨਹੀਂ ਦਿੰਦੀ। ਇਸੇ ਤਰ੍ਹਾਂ ਕਰਕੇ 15 ਦਿਨ ਦਾ ਜਿਹੜਾ ਸਮਾਂ ਲੰਘ ਜਾਂਦਾ, ਪਰ ਹਰਜੀਤ ਦੇ ਪਤੀ ਨੂੰ ਉਹਦੇ ਨਾਲ ਮਿਲਣ ਨਹੀਂ ਦਿੱਤਾ ਜਾਂਦਾ ਹਰਜੀਤ ਨਾਲ। ਤੇ ਉਹ ਸੋਚਦਾ ਵੀ ਹਰਜੀਤ ਮੇਰੇ ਬਾਰੇ ਕੀ ਸੋਚਦੀ ਹੋਊਗੀ। ਚਲ ਉਹ ਨਾ ਇਹ ਖਬਰ ਆ ਜਿਹੜੀ ਆਪਣੇ ਸੱਸ ਸਹੁਰੇ ਨੂੰ ਦਿੰਦਾ ਫੋਨ ਤੇ ਵੀ ਮੈਂ ਉਹਨਾਂ ਨੂੰ ਦੱਸਾਂ ਤਾਂ ਸਹੀ ਹਨਾ, ਵੀ ਉਹਨੂੰ ਐਂ ਸੀ ਵੀ ਹਰਜੀਤ ਨੇ ਕੋਈ ਗੱਲ ਤਾਂ ਦੱਸੀ ਹੋਊ। ਉਧਰੋਂ ਹਰਜੀਤ ਦੇ ਮੰਮੀ ਪਾਪਾ ਜਿਹੜੇ ਉਹ ਕਿਤੇ ਜਾ ਰਹੇ ਹੁੰਦੇ ਆ ਗੱਡੀ 'ਚ, ਤੇ ਜਦੋਂ ਹਰਜੀਤ ਦਾ ਪਤੀ ਉਹਨਾਂ ਨੂੰ ਫੋਨ ਕਰਕੇ ਦੱਸਦਾ ਵੀ ਇਸ ਤਰ੍ਹਾਂ ਗੱਲ ਹੋ ਗਈ, ਵੀ ਜਿਹੜੇ ਮੁੰਡੇ ਨਾਲ ਹਰਜੀਤ ਦਾ ਵਿਆਹ ਹੋਇਆ ਸੀ ਵੀ ਉਹਨੇ ਉਹਦੀ ਜਿਹੜਾ ਕਤਲ ਕਰਤਾ, ਕਿਉਂਕਿ ਉਹਨੂੰ ਇਹੀ ਲੱਗਦਾ ਹੁੰਦਾ ਵੀ ਹਰਜੀਤ ਨੇ ਕਤਲ ਕੀਤਾ। ਤਾਂ ਫੋਨ ਸੁਣਦੇ ਸੁਣਦੇ ਹਰਜੀਤ ਦੇ ਪਾਪਾ ਦਾ ਜਿਹੜਾ ਇੱਕੋ ਦਮ ਉਹਨੂੰ ਸਦਮਾ ਲੱਗਦਾ ਤੇ ਉਹਦੀ ਗੱਡੀ ਨਾ ਕਾਸੇ 'ਚ ਵੱਜਦੀ ਆ ਤੇ ਉਹਨਾਂ ਦਾ ਐਕਸੀਡੈਂਟ ਹੋ ਕੇ ਉਹ ਥਾਂ ਹੀ ਮੁੱਕ ਜਾਂਦੇ ਆ। ਉਸ ਤੋਂ ਬਾਅਦ ਹਰਜੀਤ ਦੇ ਪਤੀ ਨੂੰ ਫਿਰ ਫੋਨ ਆਉਂਦਾ ਹਨਾ ਇੰਡੀਅਨ ਨੰਬਰ ਤੋਂ, ਤੇ ਜਿਹੜੇ ਆਸੇ-ਪਾਸੇ ਦੇ ਲੋਕ ਹੁੰਦੇ ਆ ਉਹਨਾਂ ਨੇ ਜਿਨ੍ਹਾਂ ਨੇ ਚੱਕਿਆ, ਉਹਨਾਂ ਨੇ ਦੱਸਿਆ ਵੀ ਤੁਸੀਂ ਇਹਨਾਂ ਨਾਲ ਗੱਲ ਕਰ ਰਹੇ ਸੀ ਫੋਨ ਤੇ। ਉਹ ਦੱਸਦਾ ਹਾਂ। ਵੀ ਇਹ ਕੌਣ ਸੀ? ਕਹਿੰਦੇ ਇਹ ਮੇਰੇ ਸੱਸ ਸਹੁਰਾ ਸੀ। ਉਹ ਕਹਿੰਦੇ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਇਹਨਾਂ ਦੀ ਮੌਤ ਹੋ ਗਈ। ਤਾਂ ਫਿਰ ਹਰਜੀਤ ਦਾ ਪਤੀ ਇਮੀਡੀਏਟਲੀ ਟਿਕਟ ਕਰਾ ਕੇ ਜਿਹੜਾ ਉਹਨਾਂ ਦੇ ਅੰਤਮ ਸੰਸਕਾਰ ਤੇ ਜਾਂਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਲੋਕ ਤਾਂ ਉਡੀਕਣਗੇ ਹਨਾ ਵੀ ਹਰਜੀਤ ਆਵੇ, ਵੀ ਹੁਣ ਹਰਜੀਤ ਕਿੱਥੋਂ ਜਾ ਸਕਦੀ ਆ, ਹਰਜੀਤ ਜੇਲ੍ਹ 'ਚ ਹੁੰਦੀ ਆ। ਤੇ ਇੱਧਰ ਨਾ ਇੱਕ ਦਿਨ ਜੇਲ੍ਹ ਦੇ ਵਿੱਚ ਇੱਕ ਔਰਤ ਆਉਂਦੀ ਆ, ਇੱਕ ਔਰਤ, ਇੰਡੀਅਨ ਔਰਤ, ਜਿਹੜੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਫਸੀਆਂ ਹੋਈਆਂ ਕੁੜੀਆਂ ਨਾਲ ਮੁਲਾਕਾਤ ਕਰਦੀ ਆ, ਕਿਉਂਕਿ ਬਹੁਤ ਸਾਰੀਆਂ ਬੇਦੋਸ਼ੀਆਂ ਕੁੜੀਆਂ ਉੱਧਰ ਜੇਲ੍ਹਾਂ ਦੇ ਵਿੱਚ ਨੇ। ਉਹ ਹਰਜੀਤ ਨਾਲ ਮੁਲਾਕਾਤ ਕਰਦੀ ਆ ਤੇ ਹਰਜੀਤ ਨੂੰ ਉਹਦੇ ਕੇਸ ਬਾਰੇ ਪੁੱਛਦੀ ਆ। ਹਰਜੀਤ ਉਹਨੂੰ ਸਾਰੀ ਗੱਲ ਦੱਸਦੀ ਆ ਵੀ ਮੇਰੇ ਨਾਲ ਕਿੱਦਾਂ ਧੋਖਾ ਹੋਇਆ, ਇਸ ਤਰ੍ਹਾਂ ਮੈਨੂੰ ਫਸਾਇਆ ਗਿਆ। ਤੇ ਉਹ ਚਲੋ ਵਕੀਲ ਕਰਦੀ ਆ ਹਰਜੀਤ ਵਾਸਤੇ, ਤੇ ਵਕੀਲ ਆ ਜਿਹੜਾ ਕੇਸ ਲੜਦਾ ਤੇ ਹਰਜੀਤ ਨੂੰ 3 ਮਹੀਨੇ ਬਾਅਦ ਜ਼ਮਾਨਤ ਮਿਲ ਜਾਂਦੀ ਆ।
ਜਦੋਂ ਜ਼ਮਾਨਤ ਤੋਂ ਬਾਅਦ ਉਹ ਬਾਹਰ ਆਉਂਦੀ ਹੈ ਜੇਲ੍ਹ ਤੋਂ, ਤਾਂ ਹਰਜੀਤ ਦਾ ਪਤੀ ਵੀ ਜੇਲ੍ਹ ਦੇ ਬਾਹਰ ਹੁੰਦਾ, ਕਿਉਂਕਿ ਜਿਹੜੀ ਉਹ NGO ਵਾਲੀ ਔਰਤ ਸੀ, ਉਹਨੇ ਹਰਜੀਤ ਤੋਂ ਉਹਦੇ ਪਤੀ ਦਾ ਐਡਰੈਸ ਲੈ ਲਿਆ ਸੀ ਤੇ ਉਹਨੂੰ ਫੋਨ ਕਰਕੇ ਉਹਨੇ ਬੁਲਾ ਲਿਆ ਸੀ ਵੀ ਅੱਜ ਹਰਜੀਤ ਬਾਹਰ ਆਉਣ ਵਾਲੀ ਆ। ਚਲੋ ਹਰਜੀਤ ਬਾਹਰ ਆਉਂਦੀ ਆ ਤੇ ਉਹ ਆਪਣੇ ਪਤੀ ਦੇ ਗਲ ਲੱਗ ਕੇ ਰੋਂਦੀ ਆ ਹਨਾ, ਤੇ ਉਹਨੂੰ ਕਹਿੰਦੀ ਆ ਵੀ ਮੈਂ ਬੇਕਸੂਰ ਸੀ, ਤੂੰ ਇੱਕ ਵਾਰ ਵੀ ਮੇਰਾ ਪਤਾ ਨਹੀਂ ਲਿਆ। ਤਾਂ ਉਹਨੂੰ ਕਹਿੰਦਾ ਕਿ ਮੈਂ ਤੇਰੇ ਪਿੱਛੇ ਬਹੁਤ ਆਇਆ ਜੇਲ੍ਹ 'ਚ, ਪਰ ਇਹਨਾਂ ਨੇ ਮੈਨੂੰ ਤੈਨੂੰ ਮਿਲਣ ਨਹੀਂ ਦਿੱਤਾ, ਵੀ ਮੈਂ ਸੱਚਾਈ ਜਾਣਨਾ ਚਾਹੁੰਦਾ। ਤਾਂ ਉਹ ਸਾਰਾ ਸੱਚ ਦੱਸਦੀ ਆ ਕਿ ਮੈਂ ਕੋਈ ਕਤਲ ਨਹੀਂ ਕੀਤਾ, ਮੈਂ ਤਾਂ ਕੰਮ ਤੇ ਗਈ ਸੀ, ਬਾਅਦ ਦੇ ਵਿੱਚ ਉਹਨੇ ਫਾਹਾ ਲੈ ਲਿਆ ਤੇ ਮਾਮਲਾ ਸਾਰਾ ਮੇਰੇ ਤੇ ਪੈ ਗਿਆ। ਚਲੋ ਉਸ ਤੋਂ ਬਾਅਦ ਉਹ ਕਹਿੰਦੀ ਵੀ ਮੈਂ ਨਾ ਆਪਣੇ ਮਾਂ ਪਿਓ ਕੋਲ ਜਾਣਾ ਚਾਹੁੰਦੀ ਆ। ਜਦੋਂ ਉਹ ਰੋਂਦੀ ਰੋਂਦੀ ਐਂ ਕਹਿੰਦੀ ਆ ਤਾਂ ਉਹਦਾ ਪਤੀ ਆ ਉਹਨੂੰ ਸੱਚ ਦੱਸ ਦਿੰਦਾ ਵੀ ਤੇਰੇ ਮੰਮੀ ਪਾਪਾ ਇਸ ਦੁਨੀਆ ਤੇ ਨਹੀਂ ਰਹੇ। ਉਹਨੂੰ ਹੋਰ ਵੀ ਸਦਮਾ ਲੱਗਦਾ ਤੇ ਉਹ ਪੁੱਛਦੀ ਆ ਵੀ ਕੀ ਹੋਇਆ। ਤਾਂ ਹਰਜੀਤ ਦਾ ਪਤੀ ਉਹਨੂੰ ਕਹਿੰਦਾ ਵੀ ਤੇਰੀ ਇਸ ਜ਼ਿੰਦਗੀ ਨੂੰ ਬਰਬਾਦ ਕਰਨ ਦੇ ਵਿੱਚ ਮੇਰਾ ਰੋਲ ਆ, ਵੀ ਜਦੋਂ ਮੈਂ ਤੇਰੀ ਜੇਲ੍ਹ ਜਾਣ ਦੀ ਖਬਰ ਉਹਨਾਂ ਨੂੰ ਦੱਸੀ ਤਾਂ ਉਹਨਾਂ ਤੋਂ ਇਹ ਸਦਮਾ ਸਹਾਰਿਆ ਨਹੀਂ ਗਿਆ ਤੇ ਉਹ ਡਰਾਈਵ ਕਰ ਰਹੇ ਸੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਜਦੋਂ ਮੈਂ ਤੈਨੂੰ ਮਿਲਣ ਨਹੀਂ ਆਇਆ 15 ਦਿਨ ਤਾਂ ਮੈਂ ਇੰਡੀਆ ਗਿਆ ਹੋਇਆ ਸੀਗਾ, ਤੂੰ ਮੈਨੂੰ ਮਾਫ ਕਰ ਦੇ, ਮੈਨੂੰ ਪਤਾ ਮੇਰੀ ਗਲਤੀ ਹੈ ਜਿਹੜੀ ਮਾਫੀ ਦੇ ਲਾਇਕ ਨਹੀਂ, ਪਰ ਫਿਰ ਵੀ ਤੂੰ ਮੈਨੂੰ ਮਾਫ ਕਰ ਦੇ। ਤਾਂ ਹਰਜੀਤ ਉਹਨੂੰ ਕਹਿੰਦੀ ਆ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਨਹੀਂ ਮੈਂ ਤੈਨੂੰ ਇੱਥੇ ਹੀ ਮਾਰ ਦੂੰ। ਜਿਹੜੀ ਉਹ NGO ਵਾਲੀ ਔਰਤ ਹੁੰਦੀ ਆ ਉਹ ਹਰਜੀਤ ਨੂੰ ਆਪਣੇ ਘਰ ਲੈ ਜਾਂਦੀ ਆ ਤੇ ਉਹ ਹਰਜੀਤ ਨੂੰ ਪੁੱਛਦੀ ਆ ਵੀ ਹੁਣ ਤੂੰ ਕੀ ਕਰਨਾ ਚਾਹੁੰਦੀ ਆ। ਹਰਜੀਤ ਕਹਿੰਦੀ ਵੀ ਮੈਂ ਬਾਹਰ ਜਾਣਾ ਚਾਹੁੰਦੀ ਆ, ਪਰ ਉਹਦਾ ਪਾਸਪੋਰਟ ਆ ਜਿਹੜਾ ਉਹ ਜ਼ਬਤ ਹੋ ਚੁੱਕਿਆ ਹੁੰਦਾ, ਕਿਉਂਕਿ ਜਿੰਨਾ ਟਾਈਮ ਕੇਸ ਦਾ ਫੈਸਲਾ ਨਹੀਂ ਹੁੰਦਾ ਓਨਾ ਟਾਈਮ ਹਰਜੀਤ ਜਾ ਨਹੀਂ ਸਕਦੀ ਹੁੰਦੀ। ਤਾਂ ਚਲੋ ਫਿਰ ਉਹ ਜਿਹੜੀ ਔਰਤ ਆ ਉੱਥੇ ਹੀ ਹਰਜੀਤ ਨੂੰ ਇੱਕ ਕਮਰਾ ਲੈ ਕੇ ਦਿੰਦੀ ਆ ਤੇ ਉਹਨੂੰ ਕੰਮ ਵੀ ਦਵਾ ਦਿੰਦੀ ਆ। ਮਜਬੂਰੀ ਦੇ ਵਿੱਚ ਹਰਜੀਤ ਨੂੰ ਕੰਮ ਕਰਨਾ ਪੈਂਦਾ। ਹਰਜੀਤ ਦੇ ਪਤੀ ਨੇ ਬਹੁਤ ਗਲਤੀ ਕੀਤੀ ਸੀ, ਪਰ ਫਿਰ ਵੀ ਉਹ ਹਰਜੀਤ ਨੂੰ ਉਹਦਾ ਰਹਿਣ ਸਹਿਣ ਦਾ ਖਿਆਲ ਰੱਖਦਾ ਸੀ, ਉਹਨੂੰ ਇੱਕ ਘਰ ਦੇ ਵਿੱਚ ਰੱਖਿਆ, ਉੱਥੇ ਉਹਨੂੰ ਰਾਸ਼ਨ ਪਾਣੀ ਵੀ ਦੇ ਜਾਂਦਾ ਸੀ। ਤੇ ਉਹ ਹਰਜੀਤ ਨੂੰ ਇੱਕੋ ਹੀ ਗੱਲ ਕਹਿੰਦਾ ਸੀ ਕਿ ਹਰਜੀਤ, ਮੈਂ ਤੇਰੀ ਜ਼ਿੰਦਗੀ ਖਰਾਬ ਕੀਤੀ ਆ, ਮੈਂ ਇਹਨੂੰ ਸਹੀ ਤਾਂ ਨਹੀਂ ਕਰ ਸਕਦਾ, ਪਰ ਮੈਂ ਸ਼ਰਮਿੰਦਾ ਬਹੁਤ ਆ, ਮੈਂ ਤੇਰੇ ਤੋਂ ਮਾਫੀ ਮੰਗ ਸਕਦਾ, ਤੂੰ ਮਾਫ ਕਰਨਾ ਜਾਂ ਨਾ ਕਰਨਾ ਉਹ ਤੇਰੀ ਮਰਜ਼ੀ ਆ। ਤੇ ਚਲੋ ਇਸੇ ਤਰ੍ਹਾਂ ਸਮਾਂ ਲੰਘਦਾ ਤੇ ਉਹ ਕੇਸ ਚੱਲਦਾ ਰਹਿੰਦਾ, ਤਰੀਕਾਂ ਪੈਂਦੀਆਂ ਨੇ। ਤੇ ਫਿਰ ਜਿਹੜੀ ਉਹ ਔਰਤ ਆ NGO ਵਾਲੀ, ਉਹ ਹਰਜੀਤ ਨੂੰ ਕਹਿੰਦੀ ਆ ਕਿ ਇਹ ਕੇਸ ਜਾਂ ਤਾਂ ਉਦੋਂ ਹੀ ਡਿਸਮਿਸ ਹੋ ਸਕਦਾ ਜਦੋਂ ਜਿਹੜੀ ਤੇਰੀ ਪਤੀ ਦੀ ਪਹਿਲਾਂ ਵਾਲੀ ਪਤਨੀ ਆ, ਮਤਲਬ ਤੇਰੀ ਸੌਕਣ ਆ, ਜੇ ਉਹ ਕੇਸ ਵਾਪਸ ਲੈ ਲਵੇ। ਚਲੋ NGO ਵਾਲੀ ਔਰਤ ਆ ਜਿਹੜੀ ਉਹ ਹਰਜੀਤ ਦੀ ਪਹਿਲੀ ਪਤਨੀ ਨੂੰ ਮਿਲਦੀ ਆ, ਪਰ ਉਹ ਕੇਸ ਵਾਪਸ ਲੈਣ ਵਾਸਤੇ ਨਾ ਰਾਜੀ ਨਹੀਂ ਹੁੰਦੀ। ਫਿਰ ਉਹ ਇੱਕ ਦਿਨ ਮਤਲਬ ਇੱਕ ਦਾਅ ਖੇਡਦੀ ਆ, ਉਹ ਵਕੀਲ ਨਾਲ ਗੱਲ ਕਰਦੀ ਆ ਤੇ ਉਹ ਵਕੀਲ ਆ ਜਿਹੜੀ, ਉਹ ਕਹਿੰਦੀ ਵੀ ਮੈਂ ਉਸ ਔਰਤ ਨੂੰ ਮਿਲਣਾ ਚਾਹੁੰਦੀ ਆ। ਉਹ NGO ਵਾਲੀ ਔਰਤ ਤੇ ਵਕੀਲ ਜਿਹੜੀ ਔਰਤ ਆ, ਉਹ ਦੋਨੋਂ ਹਰਜੀਤ ਦੀ ਪਹਿਲਾਂ ਵਾਲੀ ਪਤਨੀ ਨੂੰ ਮਿਲਦੀਆਂ ਤਾਂ ਉਹਨੂੰ ਕਹਿੰਦੀਆਂ ਕਿ ਵੀ ਜਾਂ ਤਾਂ ਕੇਸ ਵਾਪਸ ਲੈ ਲਾ, ਨਹੀਂ ਤੇਰੇ ਤੇ ਧੋਖਾਧੜੀ ਦਾ ਮਾਮਲਾ ਦਰਜ ਹੋਊ, ਕਿਉਂਕਿ ਤੇਰੇ ਭਰਾ ਦੀ ਜੋ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ, ਉਹਦੀਆਂ ਪਰਚੀਆਂ ਸਾਰੀਆਂ ਹਰਜੀਤ ਕੋਲ ਹੈਗੀਆਂ ਨੇ। ਅਸੀਂ ਇਹ ਸਾਬਤ ਕਰ ਦਿਆਂਗੇ ਵੀ ਤੂੰ ਆਪਣੇ ਭਰਾ ਦਾ ਵਿਆਹ ਕਰਨ ਲਈ ਧੋਖੇ ਨਾਲ ਇਹਦਾ ਪਾਸਪੋਰਟ ਜ਼ਬਤ ਕੀਤਾ ਤੇ ਤੇਰੇ ਤੇ ਇਹੋ ਜਿਹਾ ਕੇਸ ਹੋਣਾ, ਤੂੰ ਸਾਰੀ ਉਮਰ ਬਾਹਰ ਨਹੀਂ ਆਉਣਾ। ਚਲੋ ਉਹ ਡਰ ਜਾਂਦੀ ਆ ਤੇ ਆਪਣਾ ਕੇਸ ਆ ਜਿਹੜਾ ਵਾਪਸ ਲੈ ਲੈਂਦੀ ਆ। 5 ਸਾਲ ਦਾ ਸਮਾਂ ਜਿਹੜਾ ਗੁਜ਼ਰ ਜਾਂਦਾ। ਉਸ ਤੋਂ ਬਾਅਦ ਹਰਜੀਤ ਆ ਜਿਹੜੀ ਇੰਡੀਆ ਵਾਪਸ ਜਾਣਾ ਚਾਹੁੰਦੀ ਹੁੰਦੀ ਆ, ਪਰ ਉਹਦਾ ਪਾਸਪੋਰਟ ਆ ਜਿਹੜਾ ਉਹ ਓਲਡ ਹੋ ਚੁੱਕਿਆ ਹੁੰਦਾ, ਐਕਸਪਾਇਰ ਹੋ ਚੁੱਕਿਆ ਹੁੰਦਾ। ਹੁਣ ਹਰਜੀਤ ਪੁਲਿਸ ਕੇਸ 'ਚ ਫਸੀ ਹੋਣ ਕਰਕੇ ਨਾ ਉਹ PR ਹੋਈ ਹੁੰਦੀ ਆ ਹਜੇ, ਕਿਉਂਕਿ ਜਦੋਂ ਤਲਾਕ ਹੀ ਹੋ ਗਿਆ ਸੀ। ਉਸ ਤੋਂ ਬਾਅਦ ਹਰਜੀਤ ਉੱਥੇ ਫਿਰ ਸਟਰਗਲ ਸ਼ੁਰੂ ਕਰਦੀ ਆ ਤੇ ਹੌਲੀ ਹੌਲੀ ਉਹ ਕਨੇਡਾ ਦਾ ਪਾਸਪੋਰਟ ਆ ਜਿਹੜਾ ਉਹ ਬਣਵਾ ਲੈਂਦੀ ਆ ਤੇ ਫਿਰ ਉਹ ਸੋਚਦੀ ਆ ਵੀ ਮੈਂ ਆਪਣੇ ਦੇਸ਼ ਵਾਪਸ ਜਾਵਾਂ, ਆਪਣਾ ਘਰ ਵੇਖਾਂ। ਕਰਦੇ ਕਰਾਉਂਦੇ ਉਹਨੂੰ 15 ਸਾਲ ਉੱਥੇ ਬੀਤ ਜਾਂਦੇ ਆ ਤੇ 15 ਸਾਲ ਬਾਅਦ ਉਹ ਅੱਜ ਵਾਪਸ ਆਈ ਆ। ਇੰਨੀਆਂ ਗੱਲਾਂ ਕਰਦੀ ਕਰਦੀ ਉਹਦੀਆਂ ਅੱਖਾਂ ਦੇ ਵਿੱਚ ਬਹੁਤ ਹੰਝੂ ਹੁੰਦੇ ਆ ਤੇ ਉਹ ਇਹ ਵੀ ਭੁੱਲ ਜਾਂਦੀ ਆ ਵੀ ਮੈਂ ਕਿਹਦੇ ਕੋਲ ਬੈਠੀ ਆ। ਤੇ ਹਰਜੀਤ ਦੇ ਚਾਚੇ ਦੀ ਕੁੜੀ ਹਰਜੀਤ ਦੀ ਜ਼ਿੰਦਗੀ ਦਾ ਇਹ ਦੁੱਖ ਸੁਣ ਕੇ ਬਹੁਤ ਰੋਂਦੀ ਆ, ਉਹਦੇ ਗਲ ਲੱਗ ਕੇ ਰੋਂਦੀ ਆ ਤੇ ਉਹ ਕਹਿੰਦੀ ਵੀ ਅਸੀਂ ਤਾਂ ਇਸ ਗੱਲ ਨੂੰ ਉਡੀਕਦੇ ਰਹੇ, ਸਾਨੂੰ ਤੇਰੇ ਤੇ ਗੁੱਸਾ ਰਿਹਾ ਵੀ ਤੂੰ ਬਾਹਰ ਜਾ ਕੇ ਸਾਨੂੰ ਭੁੱਲ ਗਈ, ਕਦੇ ਫੋਨ ਵੀ ਨਾ ਕੀਤਾ। ਤਾਂ ਹਰਜੀਤ ਕਹਿੰਦੀ ਵੀ ਮੈਂ ਤਾਂ ਇਹੋ ਜਿਹੀ ਜਾ ਕੇ ਫਸੀ ਵੀ ਮੈਂ ਤਾਂ ਆਪਣਾ ਸਾਰਾ ਕੁਝ ਹੀ ਗਵਾ ਬੈਠੀ। ਦੋਨੇ ਭੈਣਾਂ ਇੱਕ ਦੂਜੀ ਦੇ ਗਲ ਲੱਗ ਕੇ ਬਹੁਤ ਰੋਂਦੀਆਂ ਨੇ, ਪਰ ਹੁਣ ਹਰਜੀਤ ਕੋਲੇ ਰੋਣ ਤੋਂ ਬਿਨਾਂ ਕੁਝ ਵੀ ਪੱਲੇ ਨਹੀਂ ਸੀ ਪਿਆ। ਹਾਂਜੀ ਦੋਸਤੋ, ਬਹੁਤ ਸਾਰੀਆਂ ਸਾਡੀਆਂ ਪੰਜਾਬ ਦੀਆਂ ਕੁੜੀਆਂ ਜਿਨ੍ਹਾਂ ਦੀ ਜ਼ਿੰਦਗੀ ਇਸ ਤਰ੍ਹਾਂ ਖਰਾਬ ਹੋਈ ਆ, ਬਾਹਰਲੇ ਮੁੰਡੇ ਧੋਖੇਧੜੀ ਦਾ ਸ਼ਿਕਾਰ ਹੋਈਆਂ ਨੇਗੀਆਂ, ਧੋਖਾਧੜੀ ਨਾਲ ਉਹ ਵਿਆਹ ਕਰਵਾ ਕੇ ਲੈ ਕੇ ਜਾਂਦੇ ਰਹੇ, ਜਾਂ ਤਾਂ ਲਿਜਾ ਕੇ ਨੌਕਰਾਣੀਆਂ ਬਣਾਤਾ ਤੇ ਜਾਂ ਫਿਰ ਵਿਆਹ ਕਰਵਾ ਕੇ ਇੱਥੇ ਹੀ ਛੱਡ ਗਏ, ਲੈ ਕੇ ਹੀ ਨਹੀਂ ਗਏ। ਕਿਵੇਂ ਲੱਗੀ ਤੁਹਾਨੂੰ ਹਰਜੀਤ ਦੀ ਜ਼ਿੰਦਗੀ ਦੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।